ਹਾਂਜੀ, ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤਰੌਜਾ ਕੀ ਹੁੰਦਾ ਹੈ। ਵਿਆਹ ਤੋਂ ਪਿੱਛੋਂ ਜਦ ਲੜਕੀ ਤੀਜੀ ਵਾਰ ਸਹੁਰੇ ਫੇਰਾ ਪਾਉਂਦੀ ਹੈ ਤਾਂ ਉਸ ਨੂੰ ਤਰੌਜਾ ਕਿਹਾ ਜਾਂਦਾ ਹੈ। ਤਰੌਜੇ ਸਮੇਂ ਲੜਕੀ ਦੇ ਮਾਪਿਆਂ ਵੱਲੋਂ ਲੜਕੀ ਨੂੰ ਸੂਟ, ਪ੍ਰਾਹੁਣੇ ਨੂੰ ਕੱਪੜੇ ਅਤੇ ਸਹੁਰੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਵੀ ਕੱਪੜੇ ਦਿੱਤੇ ਜਾਂਦੇ ਹਨ। ਜੇਕਰ ਮੁਕਲਾਵੇ ਸਮੇਂ ਲੜਕੀ ਨੂੰ ਸੰਦੂਖ ਨਹੀਂ ਦਿੱਤਾ ਜਾਂਦਾ ਸੀ ਤਾਂ ਤਰੌਜੇ ਵਿੱਚ ਲੜਕੀ ਨੂੰ ਸੰਦੂਖ ਦਿੱਤਾ ਜਾਂਦਾ ਸੀ। ਤਰੌਜੇ ਦੇ ਪਿੱਛੋਂ ਮੁੰਡੇ ਕੁੜੀ ਦਾ ਸਹੁਰੇ ਘਰੇ ਆਉਣਾ ਆਮ ਹੋ ਜਾਂਦਾ ਸੀ। ਪਹਿਲੇ ਸਮਿਆਂ ਵਿੱਚ ਮੁੰਡੇ ਕੁੜੀ ਦਾ ਵਿਆਹ ਛੋਟੀ ਉਮਰ ਵਿੱਚ ਕਰ ਦਿੱਤਾ ਜਾਂਦਾ ਸੀ। ਜਦ ਮੁੰਡਾ ਕੁੜੀ ਜਵਾਨ ਹੋ ਜਾਂਦੇ ਸੀ, ਉਸ ਸਮੇਂ ਹੀ ਉਹਨਾਂ ਦਾ ਮੁਕਲਾਵਾ ਦਿੱਤਾ ਜਾਂਦਾ ਸੀ। ਮੁਕਲਾਵੇ ਤੋਂ ਪਿੱਛੋਂ ਤਰੌਜਾ ਹੁੰਦਾ ਸੀ। ਅੱਜ ਕੱਲ੍ਹ ਮੰਗਣੀ ਹੋਣ ਤੋਂ ਬਾਅਦ ਹੀ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਮਿਲਣ ਲੱਗ ਜਾਂਦੇ ਹਨ, ਜਿਸ ਕਾਰਨ ਉਹਨਾਂ ਦਾ ਪਹਿਲਾਂ ਹੀ ਸਹੁਰੇ ਘਰੇ ਆਉਣਾ ਜਾਣਾ ਵੱਧ ਜਾਂਦਾ ਹੈ, ਜਿਸ ਕਰਕੇ ਅੱਜ ਕੱਲ੍ਹ ਤਰੌਜੇ ਦੀ ਰਸਮ ਬਿਲਕੁਲ ਖਤਮ ਹੋ ਚੁੱਕੀ ਹੈ ਅਤੇ ਬਹੁਤੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਕਿ ਤਰੌਜੇ ਨਾਮ ਦੀ ਵੀ ਕੋਈ ਰਸਮ ਹੁੰਦੀ ਹੋਵੇਗੀ। ਧੰਨਵਾਦ।